The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਹਜੂਰ ਸਾਹਿਬ ਦਿਵਾਲੀ ਤੋਂ ਪਹਿਲਾਂ ਇਹ ਦੋ ਚੀਜ਼ਾਂ ਦਾਨ ਕਰ ਆਓ, ਫਿਰ ਦੇਖਣਾ ਚਮਤਕਾਰ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀਆਂ ਹੈਰਾਨੀਜਨਕ ਗੱਲਾਂ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਹਜੂਰ ਸਾਹਿਬ ਦੁਸ਼ਹਿਰੇ ਦਾ ਭਾਰੀ ਜੋੜ ਮੇਲਾ ਹੁੰਦਾ ਹੈ। ਦਿਵਾਲੀ ਨੂੰ ਵੀ, ਨਵੇਂ ਸਾਲ ਨੂੰ ਹੋਰ ਭਾਵ ਬਹੁਤ ਸਾਰੀ ਸੰਗਤ ਜਿਹੜੀ ਹੈ ਉਸ ਥਾਂ ਤੇ ਇਕੱਤਰਿਤ ਹੁੰਦੀ ਹੈ। ਬਹੁਤ ਸਾਰੀ ਸੰਗਤ, ਜਿੰਨੀ ਕਹਿ ਦੋ ਉਨੀ ਸਾਰੀ ਸੰਗਤ। ਔਰ ਪਿਆਰਿਓ, ਜਿੰਨੀ ਸੰਗਤ ਜਾਂਦੀ ਹੈ, ਕੋਈ ਦਾਨ ਪੁੰਨ ਕਰਕੇ ਮੁੜਦਾ ਹੈ, ਕੋਈ ਕੁਝ ਕਰਕੇ ਮੁੜਦਾ ਹੈ, ਕੋਈ ਕਿਵੇਂ ਕੋਈ ਕਿਵੇਂ। ਪਰ ਪਿਆਰਿਓ, ਇਹ ਗੱਲ ਯਾਦ ਰੱਖਿਓ, ਇਹ ਦੋ ਚੀਜ਼ਾਂ ਕੋਈ ਕੋਈ ਦਾਨ ਕਰਦਾ ਹੈ। ਇੱਕ ਤੇ ਗਿਆਨ, ਇੱਕ ਚੰਗਿਆਈ, ਇਨਸਾਨੀਅਤ। ਇਹ ਸਭ ਤੋਂ ਵੱਡੀ ਚੀਜ਼ ਹੈ, ਇਹ ਸਭ ਤੋਂ ਵੱਡੀ ਚੀਜ਼ ਹੈ ਪਿਆਰਿਓ। ਜੇ ਅਸੀਂ ਇਹ ਚੀਜ਼ ਸਿੱਖ ਲਈ ਤਾਂ ਬਹੁਤ ਕੁਝ ਸਿੱਖ ਲਿਆ, ਬਹੁਤ ਕੁਝ। ਸਾਧ ਸੰਗਤ, ਸਭ ਤੋਂ ਵੱਡੀ ਹੈ ਇਨਸਾਨੀਅਤ। ਜੇ ਸਾਡੇ ਵਿੱਚ ਇਨਸਾਨੀਅਤ ਹੈ ਤੇ ਅਸੀਂ ਦੂਸਰੇ ਦਾ ਭਲਾ ਸੋਚ ਰਹੇ ਹਾਂ, ਤੇ ਪਿਆਰਿਓ ਇਹ ਸਭ ਤੋਂ ਵੱਡੀ ਗੱਲ ਹੈ, ਅਸੀਂ ਚੰਗੇ ਇਨਸਾਨ ਬਣ ਜਾਈਏ। ਕੋਈ ਕਹਿੰਦਾ ਮੈਂ ਸਿੱਖ ਬਣਨਾ, ਕੋਈ ਕਹਿੰਦਾ ਮੈਂ ਕੁਝ ਬਣਨਾ, ਕੋਈ ਕਹਿੰਦਾ ਮੈਂ ਆਹ ਬਣਨਾ, ਕੋਈ ਕਹਿੰਦਾ ਮੈਂ ਉਹ ਕਰਨਾ, ਕੋਈ ਕਹਿੰਦਾ ਕੋਈ ਡਾਕਟਰ ਬਣਨਾ, ਮੈਂ ਫੌਜੀ ਬਣਨਾ, ਮੈਂ ਪੁਲਸੀਆ, ਮੈਂ ਇਹ ਜੇ ਜੇ ਠੀਕ। ਮੈਂ ਕਹਿੰਦਾ ਵੀ ਅਹੁਦਾ ਕੋਈ ਮਰਜ਼ੀ ਲੈ ਲਓ ਜਿਹੜਾ ਤੁਹਾਡਾ ਦਿਲ ਕਰਦਾ, ਪਰ ਸਭ ਤੋਂ ਪਹਿਲਾਂ ਇੱਕ ਚੰਗਾ ਇਨਸਾਨ ਜ਼ਰੂਰ ਬਣਿਓ। ਫਰਜ਼, ਅਹੁਦੇ, ਡਿਊਟੀਆਂ ਨਿਭਾਉਣੀਆਂ ਇੱਕ ਵੱਖਰੀ ਗੱਲ ਹੈ, ਪਰ ਇੱਕ ਚੰਗਾ ਇਨਸਾਨ ਬਣ ਕੇ ਇੱਕ ਸਮਾਜ ਦੇ ਵਿੱਚ ਜ਼ਿੰਮੇਵਾਰੀ ਨਿਭਾਉਣੀ ਗੁਰੂ ਦਾ ਉਪਦੇਸ਼ ਮੰਨ ਕੇ ਇੱਕ ਵੱਖਰੀ ਗੱਲ ਹੈ। ਸਾਧ ਸੰਗਤ, ਭਾਵੇਂ ਬਣਿਆਂ ਨੇ ਇਹ ਚੀਜ਼ਾਂ ਕਾਪੀ ਕਰ ਲਈਆਂ, ਪਰ ਸਾਡੇ ਸਿੱਖ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਮੰਨਣ ਤੋਂ ਇਨਕਾਰੀ ਕਰ ਗਏ। ਸਰਸੇ ਵਾਲੇ ਬਾਬੇ ਨੇ ਕੀ ਕੀਤਾ? ਸਫਾਈ ਅਭਿਆਨ ਚਲਾਤਾ, ਬੂਟੇ ਲਾਓ ਜੀ, ਸਪੈਸ਼ਲ ਵਰਦੀਆਂ ਦੇਤੀਆਂ ਜੀ, ਇੱਕ ਉਹਨਾਂ ਦੇ ਗਲਾਂ ਦੇ ਵਿੱਚੋਂ ਪਟੇ ਜੇ ਪਵਾਤੇ ਵੀ ਜੇ ਪਤਾ ਲੱਗ ਜੇ ਵੀ ਇਹ ਤਾਂ ਜੀ ਉੱਥੋਂ ਦੇ ਸੇਵਾਦਾਰ ਨੇ ਜੀ। ਤੇ ਸਾਧ ਸੰਗਤ, ਉਹਨਾਂ ਨੇ ਕੀ ਕੀਤਾ ਕਿ ਆਹ ਦੇਖੋ ਜੀ ਇੰਝ ਹੁੰਦਾ, ਆਹ ਨਾਮਦਾਨ ਦੇਤਾ ਜੀ। ਸਾਡੇ ਹੀ ਸ਼ਬਦ ਚੋਰੀ ਕਰਕੇ ਆਪਦਾ ਨਾਮਦਾਨ ਬਣਾ ਲਿਆ ਜੀ। ਸਭ ਤੋਂ ਪਹਿਲਾਂ ਸਾਡਾ ਸ਼ਬਦ ਚੋਰੀ ਕੀਤਾ ਸੱਚਾ ਸੌਦਾ। ਅੱਜ ਤੁਸੀਂ ਦੇਖ ਲਓ, ਗੁਰਦੁਆਰਾ ਸੱਚਾ ਸੌਦਾ ਸਾਹਿਬ ਨਨਕਾਣਾ ਸਾਹਿਬ ਦੇ ਲਾਗੇ ਪਾਕਿਸਤਾਨ ਦੇ ਵਿੱਚ ਮੌਜੂਦ ਹੈ, ਉਹ ਸਾਡਾ ਹੀ ਸ਼ਬਦ ਹੈ। ਇਹਨਾਂ ਨੇ ਕਿੱਥੋਂ ਲਿਆ ਜੀ ਨਾਮਦਾਨ? ਕਿੱਥੋਂ? ਮੂਲ ਮੰਤਰ ਦੇ ਸਾਰੇ ਇਹ ਸ਼ਬਦ ਲਈ ਫਿਰਦੇ ਆ, ਮੂਲ ਮੰਤਰ ਦੇ, ਉਹੀ ਲੋਕਾਂ ਨੂੰ ਦੱਸੀ ਜਾਂਦੇ ਆ, ਤੂੰ ਅੱਗੇ ਨਾ ਦੱਸੀ ਤੇ ਤੇਰਾ ਤੇ ਫਿਰ ਜੀਵਨ ਨਹੀਂ ਰਹਿਣਾ, ਤੇਰਾ ਤੇ ਇੰਝ ਹੋਣਾ, ਤੇਰੀ ਮੌਤ ਹੋ ਜਾਣੀ ਹੈ। ਇਹੋ ਜਿਹਾ ਕਿਹੜਾ ਨਾਮਦਾਨ ਹੈ ਵੀ ਜਿਹੜਾ ਤੁਸੀਂ ਦੂਜੇ ਨੂੰ ਦੱਸੋ ਤੇ ਤੁਹਾਡੀ ਮੌਤ ਹੋ ਜਾਊ, ਤੁਹਾਨੂੰ ਐ ਹੋ ਜਾਊ, ਫਲਾਣਾ ਹੋ ਜਾਊ। ਇੱਥੇ ਗੁਰੂ ਨਾਨਕ ਸਾਹਿਬ ਤੇ ਕਹਿੰਦੇ ਨੇ ਵੀ ਸਭ ਨੂੰ ਦੱਸੋ। ਤੜਕੇ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਜਿਹੜੀ ਹੈ ਸਭ ਨੂੰ ਆਵਾਜ਼ਾਂ ਮਾਰਦੀ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਪਿਆਰਿਓ, ਕਹਿਣ ਤੋਂ ਭਾਵ ਚੰਗਾ ਇਨਸਾਨ ਬਣੀਏ, ਇਨਸਾਨੀਅਤ ਨੂੰ ਪਹਿਚਾਣੀਏ, ਆਪਾਂ ਕਿਸੇ ਦੀ ਮਦਦ ਕਰੀਏ, ਕਿਸੇ ਦੇ ਕੰਮ ਆਈਏ। ਸਭ ਤੋਂ ਵੱਡੀ ਗੱਲ ਹੈ ਵੀ ਆਪਾਂ ਕਿਸੇ ਨੂੰ ਜਿਹੜਾ ਹੈ ਆਪ ਮਦਦ ਕਰਕੇ ਉਹਦੇ ਦਿਲ ਦੇ ਵਿੱਚ ਆਪਣੀ ਚੰਗੀ ਥਾਂ ਬਣਾਈਏ, ਇੱਕ ਇਮੇਜ ਬਣਾਈਏ। ਤੇ ਪਿਆਰਿਓ, ਸਭ ਤੋਂ ਵੱਡੀ ਗੱਲ ਹੈ। ਔਰ ਦੋ ਚੀਜ਼ਾਂ, ਚੰਗੀ ਇਨਸਾਨੀਅਤ ਤੇ ਸ਼ੁਭ ਮਤ, ਨਾਮ ਜਪਣਾ ਤੇ ਵੰਡ ਕੇ ਛਕਣਾ, ਆਪਣੀ ਕਿਰਤ ਕਮਾਈ ਕਰਨੀ, ਇਹ ਚੀਜ਼ਾਂ ਜ਼ਰੂਰ ਯਾਦ ਰੱਖ ਕੇ ਜ਼ਿੰਦਗੀ ਦੇ ਵਿੱਚ ਚੱਲਣੀਆਂ ਪੈਣਗੀਆਂ ਤੇ ਫਿਰ ਮੈਂ ਕਹਿਣਾ ਕਿਸੇ ਚੀਜ਼ ਦੀ ਤੋਟ ਆ ਹੀ ਨਹੀਂ ਸਕਦੀ। ਤੇ ਪਿਆਰਿਓ, ਇਸ ਵਾਰ ਆਪਣੀ ਦੀਵਾਲੀਆਂ, ਦੁਸਹਿਰੇ ਹੋਰ ਮਨਾਉਂਦੇ ਆ ਨਾ, ਤੇ ਇਹਨਾਂ ਸ਼ੁਭ ਚੀਜ਼ਾਂ ਨੂੰ ਅਸੀਂ ਮੰਨਦੇ ਹਾਂ, ਇਹਨਾਂ ਸ਼ੁਭ ਚੀਜ਼ਾਂ ਤੋਂ ਹੀ ਸ਼ੁਰੂਆਤ ਕਰ ਦਿਓ ਤੇ ਮੈਂ ਕਹਿਣਾ ਸਤਿਗੁਰੂ ਦੀ ਬੜੀ ਅਪਰੰਪਾਰ ਕਿਰਪਾ ਹੋਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।